ਜੇ ਤੁਸੀਂ ਹੁਣ ਜਿੱਦਾਂ ਹੁਣ ਕੱਲ ਇੰਟਰਵਿਊ ਦਿੱਤੀ ਸੀ, ਹੁਣ ਤੁਸੀਂ ਕਿੱਥੇ ਰਹਿਣਾ ਚਾਹੁੰਦੇ ਹੋ?
ਮੈਂ ਆਪਦੀ ਭੂਆ ਕੋਲ ਰਹਿਣਾ ਚਾਹੁੰਦੀ ਹਾਂ। ਜੀ।
ਤੁਸੀਂ ਆਪਣੀ ਮੰਮਾ ਕੋਲ ਨਹੀਂ ਰਹਿਣਾ ਚਾਹੁੰਦੇ?
ਨਹੀਂ ਜੀ, ਮੈਂ ਆਪਦੀ ਭੂਆ ਕੋਲ ਰਹਿਣਾ ਚਾਹੁੰਦੀ।
ਕਾਰਨ ਕੀ ਹੈ ਜੀ?
ਜੀ, ਮੈਨੂੰ ਉਹਨਾਂ ਤੋਂ ਥੋੜ੍ਹਾ ਜਿਹਾ ਡਰ ਲੱਗਦਾ ਕਿਉਂਕਿ ਉਹਨਾਂ ਨੇ ਜੋ ਮੇਰੇ ਨਾਲ ਕੀਤਾ, ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਡਰ ਲੱਗਦਾ, ਇਸ ਕਰਕੇ ਆਪਣੀ ਭੂਆ ਨਾਲ ਹੀ ਰਹਿਣਾ ਚਾਹੁੰਦੀ ਹਾਂ।
ਤੁਸੀਂ ਇਹ ਵੀ ਗੱਲ ਕੀਤੀ ਸੀ ਕਿ ਤੁਹਾਡੇ ਤਿੰਨ ਭੈਣਾਂ ਨੇ ਛੋਟੀਆਂ ਛੋਟੀਆਂ, ਉਹ ਰੁੱਲ ਜਾਣਗੀਆਂ, ਤੇ ਜੇ ਤੁਸੀਂ ਆਪਣੀ ਮਾਂ ਕੋਲ ਨਹੀਂ ਰਹੋਗੇ, ਤੁਸੀਂ ਆਪਣੇ ਭੈਣਾਂ ਦਾ ਕਿਵੇਂ ਖਿਆਲ ਰੱਖੋਗੇ?
ਜੀ, ਇਸ ਚੀਜ਼ ਬਾਰੇ ਹੁਣ ਮੈਂ ਇਸ ਬਾਰੇ ਸੋਚਿਆ ਨਹੀਂ ਹੈ, ਬਾਕੀ ਉਹਨਾਂ ਦੀ ਹੈਲਪ ਕਰੂੰਗੀ।
ਤੁਹਾਡੇ ਫਾਦਰ ਸਾਹਿਬ ਨੇ ਜੇਲ੍ਹ ਦੇ ਵਿੱਚ ਨੇ, ਤੁਸੀਂ ਵੀ ਗੱਲ ਕੀਤੀ ਸੀ ਆਪਣੇ ਫਾਦਰ ਸਾਹਿਬ ਨੂੰ ਬਚਾਉਣਾ ਚਾਹੁੰਦੇ ਹੋ, ਕਾਰਨ ਕੀ ਹੈ?
ਵੀ ਇਹ ਬੇਕਸੂਰ ਨੇ ਬਿਲਕੁਲ। ਤੁਸੀਂ ਇੰਨਾ ਟਾਈਮ ਕਿੱਥੇ ਰਹੇ ਹੋ?
ਚਲੋ ਲੰਘੋ।
ਸਰ, ਅੱਜ ਲੜਕੀ ਨੂੰ ਕੋਰਟ ਵਿੱਚ ਪੇਸ਼ ਕੀਤਾ ਗਿਆ ਤਾਂ ਕੀ ਬਿਆਨ ਉਹਦੇ ਹੋਏ ਆ ਤੇ ਕਿੰਨਾ ਟਾਈਮ
ਵੇਖੋ ਜੀ, ਪਹਿਲਾਂ ਇਹਦਾ ਮੈਡੀਕਲ ਹੋਇਆ ਵਾ, ਪਹਿਲਾਂ ਮੈਡੀਕਲ ਕਰਵਾਇਆ ਅਸੀਂ ਪ੍ਰੋਪਰ। ਉਸ ਤੋਂ ਬਾਅਦ ਉਹਨੇ ਇਹਨੂੰ ਕੋਰਟ ਵਿੱਚ ਪੇਸ਼ ਕੀਤਾ, ਜੋ ਕਿ ਇਹਨੇ ਮਾਨਯੋਗ ਕੋਰਟ ਵਿੱਚ ਆਪਦੇ ਬਿਆਨ ਕਲਮਬੰਦ ਕਰਾਏ ਆ ਜੱਜ ਸਾਹਿਬ ਕੋਲੇ। ਉਹ ਅਸੀਂ ਦੱਸਦੇ ਹਾਂ ਵੀ ਕੀ ਇਹਨੇ ਕਰਾਈ, ਜੋ ਜੀ ਵੀ ਇਹਨੇ ਸਟੇਟਮੈਂਟ ਦਿੱਤੀ ਹੈ, ਉਹੋ ਜਿਹਾ ਹੀ ਫਿਰ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਕੋਈ ਕੁੜੀ ਨਾਲ ਗੱਲਬਾਤ ਹੋਈ ਹੈ ਕਿ ਉਹ ਕਿੱਥੇ ਰਹੀ ਆ ਤੇ?
ਕੁੜੀ ਤੋਂ ਹਾਲੇ ਡਿਟੇਲ ਪੁੱਛਣੀ ਹੈ ਜੀ। ਤੁਰੰਤ ਹੀ ਅਸੀਂ ਇਹਨੂੰ ਮੈਡੀਕਲ ਕਰਵਾ ਕੇ ਨਾਲ ਹੀ ਇਹਨੂੰ ਕੋਰਟ ਵਿੱਚ ਪੇਸ਼ ਕਰਤਾ। ਹਾਲੇ ਫਰਦਰ ਅਸੀਂ ਡਿਟੇਲਸ ਇਹ ਤੋਂ ਪੁੱਛਣੀਆਂ ਵਾ, ਜੋ ਕਿ ਉਹ ਕਹਿ ਰਹੀ ਸੀ ਹਾਲੇ ਮੈਂ ਠੀਕ ਨਹੀਂ, ਮੈਂ ਤੁਹਾਨੂੰ ਡਿਟੇਲ ਬਾਅਦ ਚ ਦੱਸਦੀ ਹਾਂ।
ਹੁਣ ਉਸ ਲੜਕੀ ਨੂੰ ਕਿੱਥੇ ਲੈ ਕੇ ਜਾਓਗੇ ਤੁਸੀਂ?
ਹਾਂਜੀ।
ਹੁਣ ਕਿੱਥੇ ਲੈ ਕੇ ਜਾਓਗੇ?
ਰੱਖੋਗੇ ਇੰਨੀ ਦੇਰ?
ਇੱਕ ਵਾਰੀ ਫਿਰ ਹਸਪੀਟਲ 'ਚ ਅਸੀਂ ਇੱਕ ਵਾਰ ਲੈ ਕੇ ਜਾਣਾ, ਇੱਕ ਰਿਪੋਰਟ ਜੀ ਲੈਣੀ ਹੈ। ਹਾਂਜੀ।
ਲੜਕੀ ਕਹਿ ਰਹੀ ਮੈਂ ਆਪਣੀ ਭੂਆ ਕੋਲ ਰਹਿਣਾ ਚਾਹੁੰਦੀ ਹਾਂ।
ਹਾਂ, ਠੀਕ, ਜੋ ਮਾਂ ਹਾਂਜੀ, ਨਹੀਂ, ਉਹਦੇ ਬਾਰੇ ਸਾਨੂੰ ਨਹੀਂ ਪਤਾ ਪਿੱਛੇ ਕਿਹਦੇ ਕੋਲੇ ਰਹੀ ਹੈ।
ਕੀ ਭੂਆ ਕੋਲ ਰਹੀ ਆਪਣੇ?
ਉਹ ਜੋ ਇਹਨੇ ਕੋਰਟ ਵਿੱਚ ਜੋ ਜੱਜ ਸਾਹਿਬ ਨੇ ਆਰਡਰ ਕੀਤੇ, ਉਹ ਵੀ ਉਹਨੂੰ ਉਸੇ ਦੇ ਸਪੁਰਦ ਕਰਾਂਗੇ ਅਸੀਂ।
ਤੁਹਾਡੀ ਉਹਦੀ ਭੂਆ ਨਾਲ ਵੀ ਕੋਈ ਗੱਲਬਾਤ ਹੋਈ ਵੀ ਉੱਥੇ ਰਹਿਣਾ ਚਾਹੁੰਦੇ ਹੋ, ਰੱਖੂਗੀ ਨਹੀਂ ਰੱਖੂਗੀ?
ਨਹੀਂ, ਉਹਨੇ ਹਾਲੇ ਮੈਨੂੰ ਕੁਝ ਨਹੀਂ ਦੱਸਿਆ ਜੀ ਭੂਆ ਨੇ ਜੀ।